ਅਜੇ ਅੱਗ ਨਹੀਂ ਸਿਵੇ ਦੀ ਹੋਈ ਠੰਡੀ, ਵਖਤ ਪੈ ਗਿਆ ਆਣ ਕੇ ਹੋਰ ਡਾਢਾ। ਸਿੱਖ ਰਾਜ ਦਾ ਹੋਣ ਅਖੀਰ ਲੱਗਾ, ਪਿਆ ਰਾਜ ਦਰਬਾਰੇ ਸ਼ੋਰ ਡਾਢਾ।
ਦਰਰਾ ਖੈਬਰ ਦਾ ਜਿੰਨਾ ਏ ਬੰਦ ਕੀਤਾ, ਆਉਣੋਂ ਰੋਕਿਆ ਇਹਨਾਂ ਅਫਗਾਨੀਆਂ ਨੂੰ। ਆਪੋ ਆਪਣੀ ਪਈ ਆ ਗੱਦੀਆਂ ਦੀ, ਭੁੱਲ ਗਏ ਆ ਸਿੱਖ ਕੁਰਬਾਨੀਆਂ ਨੂੰ।
ਚੜ੍ਹਤ ਸਿੰਘ ਦੇ ਪੋਤਰਿਆ ਚੜ੍ਹਤ ਰੱਖੀ, ਗੁੱਡੀ ਚੜੀ ਅਰਸ਼ ਅਸਮਾਨ ਤੇ ਸੀ। ਕਰਦੇ ਸੱਥ ਪਰੇ ਵਿੱਚ ਲੋਕ ਗੱਲਾਂ, ਰਹਿੰਦਾ ਮਾਣ ਸਨਮਾਨ ਜਵਾਨ ਤੇ ਸੀ।
ਹਿੰਦੂ ਸਿੱਖ ਆ ਮੁਸਲਮਾਨ ਕਹਿੰਦੇ, ਮਾਤ ਪਾਤਾ ਏ ਵੱਡਿਆਂ ਦਾਨੀਆਂ ਨੂੰ। ਆਪੋ ਆਪਣੀ ਪਈ ਆ ਗੱਦੀਆਂ ਦੀ, ਭੁੱਲ ਗਏ ਆ ਸਿੱਖ ਕੁਰਬਾਨੀਆਂ ਨੂੰ।
ਗੱਲ ਰਹੀ ਨਾ ਅਮਨ ਅਮਾਨ ਦੀ ਸੀ, ਆ ਗਈ ਡੋਗਰਿਆਂ ਹੱਥ ਕਮਾਨ ਜਦੋਂ। ਗਦਰ ਮੱਚਿਆ ਹਾਹਾਕਾਰ ਮੱਚੀ, ਕਬਰ ਪਿਆ ਸੀ ਲਹੂ ਲੁਹਾਨ ਜਦੋਂ।
ਜਗਰ ਉਗਲੇ ਬੁੱਕਲ ਦੇ ਸੱਪ ਨਿਕਲੇ, ਜਗਰ ਉਗਲ ਦੇ ਬੁੱਕਲ ਦੇ ਸੱਪ ਨਿਕਲੇ, ਕਰਦੇ ਰਹਿ ਓ ਮਨ ਮਾਨੀਆਂ ਨੂੰ। ਆਪੋ ਆਪਣੀ ਪਈ ਆ ਗੱਦੀਆਂ ਦੀ, ਭੁੱਲ ਗਏ ਆ ਸਿੱਖ ਕੁਰਬਾਨੀਆਂ ਨੂੰ।
ਲੱਗੀ ਅੱਗ ਲਾਹੌਰ ਦਰਬਾਰ ਅੰਦਰ, ਪਾ ਤੇਲਿਓ ਅੱਗ ਮਚਾਉਣ ਲੱਗੇ। ਕੋਈ ਮਾਰਦਾ ਕੋਈ ਮਰਵਾ ਰਿਹਾ ਸੀ, ਖੂਨੀ ਖੂਨ ਦੇ ਸੋਹਲੇ ਗਾਉਣ ਲੱਗੇ।
ਅੱਖਾਂ ਮੀਟੀਆਂ ਬੋਲਿਆ ਬਹਿਰਿਆਂ ਨੇ, ਅੱਖਾਂ ਮੀਟੀਆਂ ਬੋਲਿਆ ਵੈਰਿਆਂ ਨੇ, ਕਰਦੇ ਰਹਿ ਓਏ ਆਨਾ ਕਾਨੀਆਂ ਨੂੰ। ਆਪੋ ਆਪਣੀ ਪਈ ਆ ਗੱਦੀਆਂ ਦੀ, ਭੁੱਲ ਗਏ ਆ ਸਿੱਖ ਕੁਰਬਾਨੀਆਂ ਨੂੰ।
ਪੂਰਾ ਰੋਬ ਸੀ ਦਬ ਦਬਾ ਸੀਗਾ, ਬੜੀ ਆਨ ਤੇ ਸ਼ਾਨ ਸੀ ਖਾਲਸੇ ਦੀ। ਕਦੀ ਲਾਹੌਲ ਸਪੀਤੀ ਜਮਰੌਦ ਤੋਂ ਵੀ, ਰਹੀ ਵੱਜਦੀ ਤਾਨ ਸੀ ਖਾਲਸੇ ਦੀ।
ਜਾਨ ਆਪਣੀ ਜੋਖਮਾਂ ਵਿੱਚ ਪਾ ਕੇ ਰਾਜ ਲੈ ਤਾ ਹਿੰਦੋਸਤਾਨੀਆਂ ਨੂੰ। ਆਪੋ ਆਪਣੀ ਪਈ ਆ ਗੱਦੀਆਂ ਦੀ, ਭੁੱਲ ਗਏ ਆ ਸਿੱਖ ਕੁਰਬਾਨੀਆਂ ਨੂੰ।
ਕਾਲੀ ਕਾਲੇ ਸੂਰਮੇ ਸ਼ੇਰ ਦੁੱਲੇ, ਉਹਦੀ ਮਿੱਟੀ ਨੂੰ ਮਿੱਟੀ ਰਲਾਉਣ ਲੱਗੇ। ਆਗੇ ਮਰਨ ਮਰਾਉਣ ਤੇ ਰੋਣ ਆਉਂਦਾ, ਪੈਰੋਕਾਰ ਹੀ ਗਦਰ ਮਚਾਉਣ ਲੱਗੇ।
ਗਦਰ ਪੈ ਗਿਆ, ਮਾਰ ਗਈ ਫੁੱਟ ਸਾਨੂੰ, ਕਾਬਜ਼ ਕੀਤਾ ਲਾਹੌਰ ਬਰਤਾਨੀਆਂ ਨੂੰ। ਆਪੋ ਆਪਣੀ ਪਈ ਆ ਗੱਦੀਆਂ ਦੀ, ਭੁੱਲ ਗਏ ਆ ਸਿੱਖ ਕੁਰਬਾਨੀਆਂ ਨੂੰ।
ਪੱਗਾਂ ਚੁੰਨੀਆਂ ਪੈਰਾਂ ਦੇ ਵਿੱਚ ਰੁਲੀਆਂ, ਕੈਦ ਕੱਟਣੀ ਪਈ ਕਿਲੇ ਚਨਾਰ ਦੀ ਸੀ। ਝੱਗਾ ਚੁੱਕਿਆ ਹੁੰਦਾ ਏ ਢਿੱਡ ਨੰਗਾ, ਰਹੀ ਤਾਂ ਕੌਮ ਹੀ ਕੌਮ ਨੂੰ ਮਾਰਦੀ ਸੀ।
ਉਹ ਕੁਰਸੀ ਵਾਲਿਓ ਸੁਣੋ ਬੁਲਾਰੀਏ ਦੀ, ਬੁਲਾਰੀਏ ਦੀ। ਕੁਰਸੀ ਵਾਲਿਓ ਸੁਣੋ ਬੁਲਾਰੀਏ ਦੀ, ਛੱਡੋ ਪੂਜਣਾ ਆ ਰਾਜਧਾਨੀਆਂ ਨੂੰ। ਆਪੋ ਆਪਣੀ ਪਈ ਆ ਗੱਦੀਆਂ ਦੀ, ਭੁੱਲ ਗਏ ਆ ਸਿੱਖ ਕੁਰਬਾਨੀਆਂ ਨੂੰ। ਆਪੋ ਆਪਣੀ ਪਈ ਆ ਗੱਦੀਆਂ ਦੀ, ਭੁੱਲ ਗਏ ਆ ਸਿੱਖ ਕੁਰਬਾਨੀਆਂ ਨੂੰ।